ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਲਓ ਜੀ, ਅੱਜ ਫਿਰ ਤੁਹਾਡੇ ਲਈ ਆਪਾਂ ਕੱਲ੍ਹ ਆਪਾਂ ਵੀਡੀਓਜ਼ ਨਹੀਂ ਅਪਲੋਡ ਕੀਤੀ ਹੈਗੀ ਇੱਕ ਸਿਰਫ, ਉਹ ਵੀ ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਕਿ ਤੁਸੀਂ ਵੀਡੀਓ ਪਾਓ, ਵੀਡੀਓ ਪਾਓ। ਆਪਾਂ ਨੇ ਰਾਤ ਇੱਕ ਵੀਡੀਓ ਅਪਲੋਡ ਕੀਤੀ ਸੀ ਸ਼ਾਮ ਜੇ ਨੂੰ, ਤੇ ਕੱਲ੍ਹ ਸੰਡੇ ਨੂੰ ਆਪਾਂ ਹੁਣ ਕਲੋਜ਼ ਰੱਖਿਆ ਕਰਾਂਗੇ ਜੀ ਬੁਟੀਕ। ਤੇ ਮੇਰੇ ਕੱਲ੍ਹ ਅਸੀਂ ਬਾਹਰ ਚਲੇ ਗਏ ਸੀਗੇ, ਇਸ ਕਰਕੇ ਮੇਰੇ ਬਾਹਰੋਂ ਕਸਟਮਰ ਆਏ ਹੈ ਨਾ, ਥੋੜ੍ਹੀ ਪ੍ਰੋਬਲਮ ਆਉਂਦੀ ਹੈ, ਐਡੀ ਦੂਰੋਂ ਆਉਂਦੇ ਹੋਗੇ ਤੁਸੀਂ, ਸੰਡੇ ਨੂੰ ਨਾ ਆਇਆ ਕਰੋ ਪਲੀਜ਼, ਕਲੋਜ਼ ਹੁੰਦਾ ਹੈਗਾ। ਤੇ ਲਓ ਜੀ, ਹੁਣ ਆਪਾਂ ਦਿਖਾਉਣ ਲੱਗੇ ਆਂਗੇ Milnaz cotton ਦੇ। ਭੈਣਾਂ ਦਾ ਇੰਨਾ ਕੁ ਜ਼ਿਆਦਾ ਵਧੀਆ ਰਿਸਪੌਂਸ ਹੈ, ਬਹੁਤ ਹੀ ਜ਼ਿਆਦਾ ਵਧੀਆ ਸੁਪੀਰੀਅਰ ਫੈਬਰਿਕ। ਆਪਾਂ ਨਵੇਂ ਸਬਸਕ੍ਰਾਈਬਰ ਨੂੰ ਦੱਸਣਾ ਚਾਹਾਂਗੇ ਕਿ Milnaz cotton by Rang Rasiya ਦੇ ਸੂਟ ਰਹਿਣਗੇ ਜੀ। ਕਾਟਨ ਬਿਲਕੁਲ ਪਿਓਰ ਕਾਟਨ ਰਹੂਗੀ ਜੀ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਸੂਟਾਂ ਦੇ ਵਿੱਚ, ਨਾ ਹੀ ਇਹ ਕਲਰ ਜਾਂਦੇ ਹੈਗੇ, ਨਾ ਸ਼ਰਿੰਕ ਹੁੰਦਾ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ, ਬਿਲਕੁਲ ਟਰਾਂਜ਼ੀ ਨਹੀਂ ਹੈਗਾ। ਤੇ ਲਓ ਜੀ, ਪ੍ਰਿੰਟਿੰਗ ਚੈੱਕ ਕਰਦੇ ਜਾਇਓ, ਇੰਨੀ ਕੁ ਘੈਂਟ ਪ੍ਰਿੰਟਿੰਗ ਹੈ। ਲਓ ਜੀ, 390 ਦਾ ਪੀਸ ਹੈਗਾ ਇਹ, 4 ਮੀਟਰ, ਸੌਰੀ 4 ਇੰਚ ਘੱਟ ਹੈ, ਮਤਲਬ 4 ਮੀਟਰ ਤੋਂ। ਜਿਹੜੀਆਂ ਭੈਣਾਂ ਦੀ ਸ਼ਾਰਟ 'ਚ ਪਾਉਂਦੇ ਨੇ ਜਾਂ ਆਪਾਂ ਬਣਾ ਸਕਦੇ ਹਾਂਗੇ ਸੂਟ ਸਟ੍ਰੇਟ ਬਾਟਮ ਵਗੈਰਾ ਨਾਲ। ਫਸਟ ਕਲਰ ਇਹ ਰਹੂਗਾ ਜੀ, ਅਨੀਅਨ ਜਿਹਾ ਸ਼ੇਡ ਹੈਗਾ। ਤੇ ਸੈਕਿੰਡ ਕਲਰ ਆਊਗਾ ਜੀ ਇਹ ਵਾਲਾ, ਇਹ 4.20 ਦਾ, 4.25 ਮੀਟਰ ਦਾ ਪੀਸ ਹੈਗਾ ਜੀ ਇਹ। 125 ਰੁਪਏ ਪਰ ਮੀਟਰ, 625 ਦਾ ਸੂਟ, ਜਿਹੜਾ ਆਪਾਂ ਨੂੰ ਮਾਰਕੀਟ ਪ੍ਰਾਈਸ ਦੇ ਵਿੱਚ 1300-1400 ਰੁਪਏ ਦੇ ਵਿੱਚ ਫਰੈਸ਼ ਦੇ ਵਿੱਚ ਮਿਲ ਰਿਹਾ ਹੈਗਾ ਰੰਗ ਰਸ਼ੀਆ ਦਾ ਸੂਟ, ਉਹ ਤੁਹਾਨੂੰ ਮਿਲੂਗਾ ਜੀ 625 ਰੁਪਏ ਦੇ ਵਿੱਚ। ਫਟਾਫਟ ਆਰਡਰ ਕਰਿਆ ਕਰੋ ਤੇ ਨਾਲ ਦੀ ਨਾਲ ਤੁਸੀਂ ਪੇਮੈਂਟ ਡਨ ਕਰਕੇ ਸਾਨੂੰ ਆਪਣਾ ਐਡਰੈਸ ਨਾਲ ਸੈਂਡ ਕਰਿਆ ਕਰੋ ਜੀ, ਜੋ ਸਾਨੂੰ ਦੁਬਾਰਾ ਮੈਸੇਜ ਨਾ ਕਰਨਾ ਪਵੇ। ਲਓ, ਕਿੰਨਾ ਪਿਆਰਾ ਸ਼ੇਡ ਹੈ। ਕੁਛ ਕੁ ਸੂਟ ਕੱਲ੍ਹ ਆਪਣੇ ਐਦਾਂ ਹੀ ਸੋਲਡ ਆਊਟ ਹੋ ਗਏ ਸੀਗੇ, ਤੇ ਜਿਹੜੇ ਆਪਾਂ ਨੇ ਵੀਡੀਓ ਵੀ ਨਹੀਂ ਪਾਈ ਸੀਗੀ ਕੱਲ੍ਹ ਹਜੇ, ਕਿਉਂਕਿ ਆਪਣੇ ਜਿਹੜੀ ਸੰਡੇ ਵਾਲੇ ਦਿਨ ਹੈ ਨਾ ਭੈਣਾਂ ਵੀ ਕੰਮ ਕਰਦੀਆਂ ਨੇਗੀਆਂ ਘਰੇ, ਤੇ ਉਹ ਲੈ ਜਾਂਦੇ ਨੇਗੇ ਇੱਦਾਂ। ਲਓ ਜੀ, ਕਿੰਨਾ ਕੁ ਪਿਆਰਾ ਸ਼ੇਡ ਹੈਗਾ, 480 ਦਾ ਪੀਸ ਹੈ। ਲਓ ਜੀ, ਇਹ ਆਪਣਾ ਇੱਕ 240 ਦਾ ਪੀਸ ਆ ਗਿਆ ਜੀ, ਇੱਕ 2 ਮੀਟਰ ਦਾ, ਇਹ 440 ਹੋ ਗਿਆ ਜੀ। ਇਹਦੇ ਵਿੱਚ ਪਹਿਲਾਂ 5 ਮੀਟਰ ਵਾਲਾ ਵੀ ਹੈਗਾ ਸੀ, ਬਟ ਹੁਣ ਆਪਣੇ ਕੋਲੇ ਸਿਰਫ 440 ਵਾਲਾ ਪੀਸ ਹੈਗਾ। ਲਓ ਜੀ, ਇਹ ਬੜਾ ਪਿਆਰਾ ਜਿਹਾ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਆਇਆ ਸੀਗਾ, ਮੈਂ ਤੁਹਾਨੂੰ ਦਿਖਾਨੀ ਹੈਗੀ ਇਹ। ਇਹ ਬੜਾ ਪਿਆਰਾ ਜਿਹਾ ਐਦਾਂ ਇਹਦੇ ਵਿੱਚ ਉਹ ਬਣਿਆ ਹੋਇਆ ਹੈਗਾ, ਬਹੁਤ ਸੋਹਣਾ ਸੈਲਫ ਜਿਹਾ ਬਣਿਆ ਹੋਇਆ ਹੈਗਾ ਵਿੱਚ ਐਦਾਂ ਬਰਬਰੀ ਦੀ ਤਰ੍ਹਾਂ। ਇੱਕ 2 ਮੀਟਰ ਦਾ ਪੀਸ ਹੈ ਜੀ ਇਹ, ਲਾਈਟ ਜਿਹਾ ਸ਼ੇਡ ਹੈਗਾ, ਲੈਮਨ ਯੈਲੋ ਜਿਹਾ ਸ਼ੇਡ ਹੈਗਾ। ਤੇ ਇੱਕ 260 ਦਾ ਪੀਸ ਹੈ ਜੀ, ਇਹ 460 ਹੋ ਗਿਆ ਜੀ।
460 ਹੋ ਗਿਆ ਜੀ ਇਹ। ਤੇ ਨੈਕਸਟ ਆ ਗਿਆ ਜੀ ਵਾਈਟ ਦੇ ਵਿੱਚ 370 ਦਾ ਪੀਸ, ਤੇ ਇੱਕ ਇਹਦੇ ਵਿੱਚ ਆ ਗਿਆ ਜੀ 2 ਮੀਟਰ ਦਾ ਪੀਸ, 570 ਹੋ ਗਿਆ ਜੀ ਇਹ। ਤੁਸੀਂ ਇੱਕ ਪੀਸ ਵੀ ਲੈ ਸਕਦੇ ਹੋ, ਬਟ ਕਟਿੰਗ ਕਰਕੇ ਨਹੀਂ ਆਪਾਂ ਦੇਵਾਂਗੇ। ਤੁਸੀਂ ਇੱਕ ਪੀਸ ਜ਼ਰੂਰ ਲੈ ਸਕਦੇ ਹੋ, ਜਿੱਦਾਂ 2 ਵਾਲਾ ਲੈਣਾ ਹੈ ਜਾਂ 370 ਵਾਲਾ। ਇਹ ਬਲੈਕ ਦੇ ਵਿੱਚ ਪ੍ਰਿੰਟ ਆ ਗਿਆ ਜੀ 460, 4.5 ਤੋਂ ਵੱਧ ਹੋ ਗਿਆ ਜੀ ਇਹ। ਲਓ ਜੀ, 4.25 ਮੀਟਰ ਦਾ ਹੋ ਗਿਆ, 420 ਦਾ ਜੀ ਇਹ। ਵਾਈਟ ਦੇ ਵਿੱਚ ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਹੈ। ਲਓ ਜੀ, ਇੱਕ ਬਲੈਕ ਦੇ ਵਿੱਚ ਬਹੁਤ ਹੀ ਸੋਹਣਾ ਜਿਹਾ ਪ੍ਰਿੰਟ ਹੋਰ ਆਇਆ, 4 390 ਦਾ, ਸੌਰੀ। ਬਹੁਤ ਸੋਹਣਾ ਸਟੱਫ ਹੀ ਇੰਨਾ ਕੁ ਜ਼ਿਆਦਾ ਪਿਆਰਾ ਹੈ ਨਾ ਜੀ ਇਹ, ਬਹੁਤ ਜ਼ਿਆਦਾ ਸਮੂਥ ਸਟੱਫ ਹੈਗਾ, ਸਟੱਫ ਬਹੁਤ ਅੱਛਾ ਹੈਗਾ। ਭੈਣਾਂ ਦੇ ਮੈਸੇਜ ਵੀ ਆਉਂਦੇ ਆ, ਹੈ ਨਾ, ਭੈਣਾਂ ਕੋਲੇ ਪਹੁੰਚ ਰਹੇ ਤਾਂ ਬਹੁਤ ਜ਼ਿਆਦਾ ਕਹਿ ਰਹੇ ਨੇ ਕਿ ਬਹੁਤ ਸੋਹਣਾ ਫੈਬਰਿਕ ਹੈਗਾ ਜੀ ਤੁਹਾਡਾ ਤੇ ਬਹੁਤ ਸੋਹਣੇ ਸੂਟ ਹੈਗੇ ਆ ਜੀ। Thank you so ਮੱਚ, ਸਾਰਿਆਂ ਨੂੰ ਪਸੰਦ ਆ ਰਹੇ ਨੇ ਜੀ। ਲਓ ਜੀ, ਇੱਕ 80 ਦਾ ਪੀਸ ਹੈ ਜੀ, ਇੱਕ 3 ਮੀਟਰ ਦਾ। ਬਹੁਤ ਸੋਹਣੇ ਫਲਾਵਰ ਜੇ ਬਣੇ ਹੋਏ ਆ ਗ੍ਰੇ ਕਲਰ ਦੇ ਵਿੱਚ। ਤੇ ਨੈਕਸਟ ਆ ਗਿਆ ਜੀ ਇਹ ਵਾਲਾ 4 ਮੀਟਰ ਦਾ। ਨੈਕਸਟ ਫੇਰ ਆਪਣੇ ਕੋਲੇ ਵਾਈਟ ਦੇ ਵਿੱਚ ਆ ਗਿਆ 4.25 ਮੀਟਰ ਦਾ, 420 ਦਾ। ਲਓ ਜੀ, 4 ਮੀਟਰ ਦਾ, ਕਿੰਨਾ ਸੋਹਣਾ ਪ੍ਰਿੰਟ ਹੈ ਵੱਡੇ ਪ੍ਰਿੰਟ ਦੇ ਵਿੱਚ। 4 ਮੀਟਰ ਦਾ ਪੀਸ ਹੈ ਜੀ ਇਹ। ਸਟ੍ਰੇਟ ਬਾਟਮ ਦੇ ਨਾਲ ਬਣ ਜਾਂਦਾ ਜੀ, ਜਾਂ ਤੁਸੀਂ ਹਾਫ ਸਲੀਵਸ ਪਾਉਂਦੇ ਹੋ ਤਾਂ ਵੀ ਬਣ ਜਾਂਦਾ ਹੈਗਾ। ਬਾਕੀ ਬਣਾ ਹੀ ਲੈਂਦੀਆਂ ਨੇ ਭੈਣਾਂ ਹੁਣ ਤਾਂ ਲੇਸ ਵਗੈਰਾ ਦੇ ਡਿਜ਼ਾਈਨ ਬਣਾ ਕੇ। ਜੀ, 430 ਦਾ ਪੀਸ ਹੈ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ ਇਹਦਾ ਵੀ। ਤੇ ਨੈਕਸਟ ਵੀ 4 ਮੀਟਰ ਦਾ ਆ ਗਿਆ ਜੀ। ਐਂਡ ਇਹ ਵਾਲਾ ਵੀ 4.5 ਮੀਟਰ ਬਣ ਗਿਆ ਜੀ। ਲਓ ਜੀ, ਇਹ 440 ਦਾ ਹੈ ਜੀ, 4.5 ਮੀਟਰ ਦਾ। ਤੇ ਇੱਕ ਇਹਦੇ ਵਿੱਚ 4.5 ਮੀਟਰ ਦਾ ਪ੍ਰੋਪਰ, 450 ਦਾ। ਤੇ ਨੈਕਸਟ ਆ ਗਿਆ ਜੀ ਇਹ ਵਾਲਾ, ਬਹੁਤ ਸੋਹਣਾ ਜਿਹਾ ਕਲਰ ਹੈ ਵੀ, ਬਹੁਤ ਪਿਆਰਾ ਜਿਹਾ ਕਲਰ ਹੈ ਤੇ ਸਟੱਫ ਵੀ ਬਾਹਲਾ ਬਹੁਤ ਹੀ ਜ਼ਿਆਦਾ ਵਧੀਆ ਜਿਹਾ ਸਟੱਫ ਹੈਗਾ ਇਹਦਾ। ਸਟੱਫ ਸਾਰਾ ਹੀ ਸੇਮ ਹੈਗਾ Milnaz cotton ਦਾ ਜੀ। ਕਿਸੇ ਕਿਸੇ ਪ੍ਰਿੰਟ ਦੇ ਵਿੱਚ ਹੋਰ ਵੀ ਜ਼ਿਆਦਾ ਇੱਦਾਂ ਲੱਗਦਾ ਹੁੰਦਾ ਕਿ ਹੋਰ ਵੀ ਜ਼ਿਆਦਾ ਸੌਫਟ ਹੈਗਾ, ਬਟ ਪ੍ਰਿੰਟਿੰਗ ਦਾ ਹੀ ਫਰਕ ਹੁੰਦਾ, ਕਲਰਾਂ ਦਾ ਫਰਕ ਹੋ ਜਾਂਦਾ ਹੈਗਾ। ਲਓ, ਕਿੰਨਾ ਸੋਹਣਾ ਜਿਹਾ ਹੈਗਾ 460 ਦਾ, ਪਿਸਤਾ ਸ਼ੇਡ ਦੇ ਵਿੱਚ। ਇਹਦੇ 'ਚ ਥੋੜ੍ਹਾ ਜਿਹਾ ਲਾਈਟ ਆ ਰਿਹਾ ਹੈਗਾ, ਥੋੜ੍ਹਾ ਜਿਹਾ ਲਾਈਟ ਨਹੀਂ ਹੈਗਾ ਭੈਣੋ ਇਹ, ਥੋੜ੍ਹਾ ਜਿਹਾ ਹਲਕਾ ਜਿਹਾ ਡਾਰਕ ਹੈ, ਹਲਕਾ ਜਿਹਾ ਫਰਕ ਹੈਗਾ ਇਹਦਾ ਹਲਕਾ ਜਿਹਾ। ਕੋਸ਼ਿਸ਼ ਕਰਦੀ ਹਾਂ ਸੇਮ ਕਲਰ ਦਿਖਾਉਣ ਦੀ ਮੈਂ।
ਸਿੱਧੀ ਸਿੱਧੀ ਜਿਹੀ ਪ੍ਰਿੰਟਿੰਗ ਹੈਗੀ ਇਹਦੀ। ਇਹਦੇ ਵਿੱਚ ਦੋ ਸੂਟ ਨੇ ਆਪਣੇ ਕੋਲੇ, ਇੱਕ 460 ਦਾ, ਇੱਕ 5.25 ਦਾ। ਜਿਵੇਂ ਹਾਂ ਤੁਸੀਂ ਐ ਲੈ ਸਕਦੇ ਹੋ, ਜਿਵੇਂ 30 ਸੈਂਟੀਮੀਟਰ ਕੱਟ ਕੇ ਆਪਾਂ ਉਹਦੇ ਵਿੱਚ ਦੇ ਦਈਏ, ਇਹ ਵੀ ਪੂਰਾ 5 ਦਾ ਬਣ ਜੂਗਾ ਤੇ ਇਹ ਵੀ, ਬਟ ਜ਼ਿਆਦਾ ਕਟਿੰਗ ਨਹੀਂ ਕਰ ਸਕਦੇ ਹੈਗੇ। ਲਓ ਜੀ, ਇਹ 1 ਮੀਟਰ ਦਾ ਬਹੁਤ ਸੋਹਣਾ ਪ੍ਰਿੰਟ ਹੈ ਇਹ ਵੀ, ਤੇ ਇੱਕ 370 ਦਾ, 470 ਹੋ ਗਿਆ ਜੀ। ਇਹ 4.75 ਮੀਟਰ ਦਾ ਪੀਸ ਹੋ ਗਿਆ ਇਹ ਪੂਰਾ। ਲਓ ਜੀ, ਇਹ ਗ੍ਰੇ ਦੇ ਵਿੱਚ ਫਲਾਵਰ ਵਾਲਾ ਆ ਗਿਆ ਜੀ, 175, 2, ਪੂਰਾ ਹੀ 5 ਮੀਟਰ ਦਾ ਸੂਟ ਬਣ ਗਿਆ ਜੀ ਇਹ ਵੀ ਤਿੰਨ ਪੀਸਾਂ ਦੇ ਵਿੱਚ, 2 ਮੀਟਰ। ਬਹੁਤ ਸੋਹਣੇ ਫਲਾਵਰ ਨੇ ਇਹਦੇ ਵਿੱਚ ਵੀ। ਨੈਕਸਟ ਆ ਗਿਆ ਜੀ ਇਹ ਵਾਲਾ ਸ਼ੇਡ, 2 ਮੀਟਰ ਐਂਡ 2 ਮੀਟਰ। ਲਓ ਜੀ, ਤੇ 4 ਮੀਟਰ, ਸੌਰੀ 2 ਮੀਟਰ ਹੈ ਜਿੱਦਾਂ ਇਹ 0.75 ਮੀਟਰ ਦਾ ਹੈਗਾ। ਇੱਕ ਸ਼ਰਟ ਇਹ ਬਣ ਜੂਗੀ ਤੇ ਇੱਕ ਇਹ ਹੋ ਗਿਆ ਜੀ 4 ਮੀਟਰ ਦਾ। ਇੱਕ ਇਹ ਵਾਲਾ ਆ ਗਿਆ ਜੀ, ਇਹਦੇ ਵਿੱਚ ਵੀ ਦੋ ਪੀਸ ਹੈਗੇ ਨੇ ਆਪਣੇ ਕੋਲੇ। ਇਹ ਦੱਸਣਾ ਪਊਗਾ ਤੁਹਾਨੂੰ ਕਿੰਨੇ ਮੀਟਰ ਦਾ ਹੈਗਾ। ਇੱਕ 2.5 ਮੀਟਰ ਦਾ, ਇੱਕ 2 ਮੀਟਰ ਦਾ, ਪੂਰਾ ਸੂਟ ਹੀ ਹੈਗਾ ਜੀ ਇਹ ਵੀ ਪ੍ਰੋਪਰ। ਲਓ ਜੀ, ਨੈਕਸਟ ਆ ਗਿਆ, ਬਹੁਤ ਸੋਹਣਾ ਜਿਹਾ ਪ੍ਰਿੰਟ ਆਇਆ ਇਹ ਵੀ, 520 ਦਾ, ਇੱਕ ਇਹਦੇ ਵਿੱਚ 220 ਦਾ ਹੈਗਾ। ਇਹਦੇ ਵਿੱਚ ਚਾਰ ਆਏ ਸੀਗੇ, ਦੋ ਕੱਲ੍ਹ ਸੋਲਡ ਆਊਟ ਹੋ ਗਏ ਸੀਗੇ, ਬੁਟੀਕ ਵਾਲੇ ਭੈਣਾਂ ਲੈ ਗਈਆਂ ਸੀਗੀਆਂ। ਲਓ ਜੀ, 150 ਦਾ। ਲਓ ਜੀ, 140 ਦਾ ਤੇ 3 ਮੀਟਰ ਦਾ, ਇਹ ਵੀ 440 ਹੋ ਗਿਆ ਜੀ। ਇਹ ਵੀ ਬੜਾ ਪਿਆਰਾ ਜਿਹਾ ਸੂਟ ਆਇਆ ਹੈਗਾ, ਦੇਖੋ 440 ਦਾ, 4.5 ਮੀਟਰ ਦਾ ਜੀ ਇਹ। ਬਹੁਤ ਸੋਹਣਾ ਪ੍ਰਿੰਟ ਹੈਗਾ। ਪ੍ਰਿੰਟ ਸਾਰੇ ਇੱਕ ਤੋਂ ਇੱਕ ਹੁੰਦੇ ਨੇ ਭੈਣੇ ਇਹਦੇ, ਕੋਈ ਵੀ ਛੱਡਣ ਵਾਲਾ ਨਹੀਂ ਹੁੰਦਾ ਹੈਗਾ। ਸਾਰੇ ਪ੍ਰਿੰਟ ਬਹੁਤ ਸੋਹਣੇ ਨੇਗੇ। ਸਟੱਫ ਉਸ ਤੋਂ ਵੀ ਜ਼ਿਆਦਾ ਸੋਹਣਾ ਹੈਗਾ, ਪ੍ਰਿੰਟਾਂ ਤੋਂ ਵੀ ਜ਼ਿਆਦਾ ਸੋਹਣਾ ਇਹਨਾਂ ਦਾ ਸਟੱਫ ਹੁੰਦਾ ਹੈਗਾ। ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਤਾਂ ਹੈ ਹੀ ਨਹੀਂ ਗੀ, ਇੰਨਾ ਕੁ ਜ਼ਿਆਦਾ ਵਧੀਆ ਰਿਸਪੌਂਸ ਹੈਗਾ ਤੇ ਬਹੁਤ ਸੋਹਣਾ ਸਟੱਫ ਹੈਗਾ, ਸਟੱਫ ਬਹੁਤ ਸੋਹਣਾ ਹੈਗਾ। ਲਓ ਜੀ, ਇੱਕ ਇਹ 2.5 ਮੀਟਰ ਦਾ ਆ ਗਿਆ ਜੀ, ਉਹਦੇ ਵਿੱਚ ਇੱਕ ਪਹਿਲਾਂ ਆਇਆ ਸੀਗਾ, ਇਹ ਇੱਕ 3 ਮੀਟਰ ਦਾ ਆ ਗਿਆ ਜੀ, 5.5 ਮੀਟਰ ਇਹ ਹੋ ਗਿਆ ਤੇ ਇੱਕ ਹੋਰ ਪੀਸ ਆ ਗਿਆ ਇਹਦੇ ਵਿੱਚ 4 ਮੀਟਰ ਦਾ। ਹਾਂ, ਜਿਵੇਂ 4 ਵਾਲੇ 'ਚ ਤੁਸੀਂ ਇਹਦੇ ਵਿੱਚੋਂ 4 ਵਾਲਾ ਜਿਵੇਂ 3 ਹੈਗਾ, 2.5 ਹੈ, ਹੈ ਨਾ, ਇਹ ਵੀ 2.5 ਦਾ ਰਹਿ ਜੂਗਾ, ਅੱਧਾ ਮੀਟਰ ਦੇ ਸਕਦੇ ਹਾਂ, 4.5 ਮੀਟਰ ਦਾ ਬਣ ਜੂਗਾ ਤੁਹਾਡਾ ਸੂਟ। ਐਵੇਂ ਤਾਂ ਹੋ ਜਾਂਦਾ ਜੀ ਐਡਜਸਟ, ਬਟ ਜ਼ਿਆਦਾ ਕਟਿੰਗ ਕਰਕੇ ਨਹੀਂ ਦੇ ਸਕਦੇ ਹੈਗੇ ਆਪਾਂ।
ਲਓ ਜੀ, ਨੈਕਸਟ ਆ ਗਿਆ ਜੀ ਇਹ ਵਾਲਾ। ਇਹ ਪਹਿਲਾਂ ਵੀ ਆਇਆ ਸੀਗਾ ਪੂਰਾ 5 ਮੀਟਰ ਦਾ ਸੂਟ, 3-4 ਦਾ ਆਇਆ ਸੀ ਕੁਛ, ਹੁਣ 320 ਦਾ ਆਇਆ ਜੀ ਇਹ। ਇਹ ਦੇਖੋ ਕਿੰਨਾ ਸੋਹਣਾ ਜਿਹਾ ਪ੍ਰਿੰਟ ਆਇਆ ਹੈਗਾ। 270 ਦਾ ਪੀਸ ਹੈ ਇਹ। ਇਹਦੇ ਨਾਲ ਤੁਸੀਂ ਬਾਟਮ ਲਗਵਾ ਕੇ ਬਹੁਤ ਸੋਹਣਾ ਬਣਾ ਸਕਦੇ ਹੋਗੇ। ਆਪਾਂ ਇੱਕ ਬਣਾ ਚੁੱਕੇ ਆਂਗੇ, ਇਹਦੇ ਨਾਲ ਦਾ ਭੇਜ ਚੁੱਕੇ ਆਂਗੇ। ਲਓ ਜੀ, ਸੰਡੇ ਨੂੰ ਵੈਸੇ ਕਲੋਜ਼ ਸੀਗਾ, ਕੱਲ ਬਾਹਰੋਂ ਕਸਟਮਰ ਆ ਗਏ ਸੀ, ਫਿਰ ਆਪਾਂ ਨੂੰ ਅਟੈਂਡ ਕਰਨਾ ਪੈਂਦਾ ਥੋੜ੍ਹਾ ਜਿਹਾ। ਇੱਦਾਂ ਹੁੰਦਾ ਵੀ ਇੰਨੀ ਦੂਰੋਂ ਆਏ ਨੇ, ਹੈ ਨਾ, ਵਾਪਿਸ ਜਾਣਾ ਔਖਾ ਹੋ ਜਾਂਦਾ ਅਗਲੇ ਨੂੰ, ਤਾਂ ਕਸਟਮਰ ਲੈ ਗਏ ਸੀਗੇ ਸੂਟ। ਲਓ ਜੀ, 230 ਦਾ, ਕਿਉਂਕਿ ਉਹ ਕਾਲ ਕਰਕੇ ਆਏ ਨਹੀਂ ਹੈਗੇ, ਸਾਨੂੰ ਕਾਲ ਲੱਗੀ ਨਹੀਂ ਹੋਊਗੀ ਸ਼ਾਇਦ, ਕਹਿੰਦੇ ਕਾਲ ਲੱਗੀ ਨਹੀਂ। ਇੱਕ ਇਹ ਵਾਲਾ ਸਟੱਫ ਇਹਦੇ ਵਿੱਚ ਹੀ ਹੈਗਾ, Milnaz cotton ਦਾ ਹੀ ਹੈ ਜੀ, Rang Rasiya ਦਾ। ਇਹ ਖਾਦੀ ਦੇ ਵਿੱਚ ਆ ਗਿਆ ਜੀ ਇੱਕ ਪੀਸ, ਪ੍ਰਾਈਸ ਸੇਮ ਹੀ ਰਹੂਗਾ। ਇਹ ਮੈਂ ਤੁਹਾਨੂੰ ਕਲੋਜ਼ ਤੋਂ ਦਿਖਾਉਣ ਦੀ ਕੋਸ਼ਿਸ਼ ਕਰੂੰਗੀ। ਬਹੁਤ ਸੋਹਣਾ ਜਿਹਾ ਪੀਸ ਹੈਗਾ ਇਹ। 220 ਦਾ, 2.25 ਮੀਟਰ ਦਾ ਹੋ ਗਿਆ। ਖਾਦੀ ਕਾਟਨ ਦੇ ਵਿੱਚ ਆ ਗਿਆ ਜੀ ਇਹ। ਲਓ ਜੀ, ਇਹ ਵੀ ਬੜਾ ਪਿਆਰਾ ਜਿਹਾ ਹੈਗਾ। ਇਹਦਾ ਵੀ ਪ੍ਰਿੰਟ ਬਹੁਤ ਸੋਹਣਾ, ਸਟੱਫ ਅਲੱਗ ਜਿਹਾ ਲੱਗਦਾ ਇਹਨਾਂ ਦਾ, ਜਿਹੜੇ ਇਹ ਵਾਲੇ ਪ੍ਰਿੰਟ ਨੇਗੇ। ਇਹ ਵੀ ਸ਼ਰਟ ਪੀਸ ਹੈਗਾ 260 ਦਾ, 125 ਰੁਪਏ ਪਰ ਮੀਟਰ। ਮੀਟਰਾਂ ਦੇ ਅਕੋਰਡਿੰਗ ਹੀ ਆਪਾਂ ਤੁਹਾਨੂੰ ਇਹ ਦਿੰਨੇ ਆ ਜੀ। ਇਹ ਮੀਟਰਾਂ ਦੇ ਅਕੋਰਡਿੰਗ ਹੀ ਮਿਲਦਾ ਹੈਗਾ, ਜਿੰਨਾ ਫੈਬਰਿਕ ਉਹਦੇ ਅਕੋਰਡਿੰਗ ਹੈ। ਕੋਈ ਕਟਿੰਗ ਨਹੀਂ, ਫਟਿੰਗ ਨਹੀਂ ਕਰ ਸਕਦੇ ਹੈਗੇ ਇਹਨਾਂ ਦੇ ਵਿੱਚੋਂ, ਕੋਈ ਡਿਫੈਕਟ ਨਹੀਂ ਹੈਗਾ, ਸਾਰਾ ਸਾਫ ਸੁਥਰਾ ਮਾਲ ਭੇਜ ਦਿਆਂਗੇ ਆਪਾਂ। ਲਓ ਜੀ, ਬਟ ਮਿਲੂਗਾ ਇਹ ਮੀਟਰਾਂ ਦੇ ਅਕੋਰਡਿੰਗ। ਇਹ ਨਹੀਂ ਹੈਗਾ ਜੀ ਵੀ 5.5 ਦਾ ਸੂਟ ਹੋ ਗਿਆ ਜੀ, ਤੁਸੀਂ 5 ਦੇ ਪੈਸੇ ਲੈ ਲਓ, ਉਹ ਕੰਮ ਨਹੀਂ ਹੈਗੇ ਜੀ। ਤਾਂ ਉਹ 5.5 ਦੇ ਹੀ ਲੱਗਣਗੇ। ਜੇ 4.5 ਦਾ, ਉਹਨੂੰ 5 ਦੇ ਥੋੜ੍ਹਾ ਲਾਉਂਦੇ ਹਾਂ ਜੀ ਅਸੀਂ, ਉਹ ਵੀ 4.5 ਦੇ ਹੀ ਲਾਉਂਦੇ ਹਾਂ। ਜੇ ਹੁਣ 2.20 ਦਾ ਪੀਸ ਹੈ ਤਾਂ 2.20 ਦੇ ਹੀ ਪੇਮੈਂਟ ਲੈਂਦੇ ਹਾਂ ਤੁਹਾਡੇ ਤੋਂ, ਅਸੀਂ 2.5 ਦੀ ਨਹੀਂ ਲੈਂਦੇ ਹੈਗੇ। ਲਓ ਜੀ, 3 ਮੀਟਰ ਦਾ, 3.5 ਮੀਟਰ ਦਾ, 360 ਦਾ ਹੈ ਜੀ। ਸਾਰੇ ਕਲਰ ਹੀ ਬਹੁਤ ਸੋਹਣੇ ਨੇ ਜੀ ਇਹਨਾਂ ਦੇ। ਲਓ ਜੀ, 3 ਮੀਟਰ ਦਾ, 390 ਦਾ। ਇਹ ਥੋੜ੍ਹਾ ਜਿਹਾ ਹੀ ਘੱਟ ਹੋ ਗਿਆ 4 ਤੋਂ। ਲਓ ਜੀ, 360 ਦਾ, 320 ਦਾ, ਪਤਾ ਨਹੀਂ 360 ਦਾ, ਇੱਦਾਂ ਦੀ ਕੁਛ ਹੈਗਾ ਇਹ। 320 ਦਾ ਜੀ। ਲਓ ਜੀ, 380 ਦਾ। ਇਹ ਵੀ ਸੋਹਣਾ ਹੈਗਾ ਪ੍ਰਿੰਟ ਬਹੁਤ, ਬਰੀਕ ਬੂਟੀ ਚ ਲੈਣਾ ਜਿਨ੍ਹਾਂ ਨੇ। ਲਓ ਜੀ, 3 ਮੀਟਰ ਦਾ। ਇਸ ਪ੍ਰਿੰਟ ਬਾਰੇ ਮੈਨੂੰ ਮੈਸੇਜ ਬਹੁਤ ਆਏ ਹੋਏ ਨੇ ਕਿ ਹੁਣ ਮੇਰੀ ਵੀਡੀਓ ਦੇਖ ਚੈੱਕ ਕਰ ਰਹੀਆਂ ਹੋਣਗੀਆਂ ਭੈਣਾਂ, ਤਾਂ ਮੈਨੂੰ ਮੈਸੇਜ ਦੁਬਾਰਾ ਰਿਪਲਾਈ ਕਰਿਓ, ਕਿਉਂਕਿ ਮੈਸੇਜ ਨੀਚੇ ਚਲੇ ਜਾਂਦੇ, ਸਾਨੂੰ ਕੁਝ ਨਹੀਂ ਪਤਾ ਚੱਲਦਾ। ਕੱਲ ਅਸੀਂ ਕਿਸੇ ਦਾ ਰਿਪਲਾਈ ਵੀ ਨਹੀਂ ਕੀਤਾ ਹੈਗਾ, ਤੇ ਅੱਜ ਤੁਸੀਂ ਮੈਨੂੰ ਦੁਬਾਰਾ ਤੋਂ ਮੈਸੇਜ ਕਰੋਗੇ ਤਾਂ ਤੁਹਾਨੂੰ ਪਤਾ ਚੱਲ ਜੂਗਾ। ਅਸੀਂ ਖੁਦ ਦੇਖ ਲਾਂਗੇ ਵੀ ਹਾਂਜੀ ਕਿਹੜਾ ਆਪਣੇ ਕੋਲ ਹੈਗਾ, ਕਿਹੜਾ ਨਹੀਂ। 340 ਦਾ ਜੀ, ਮੌਸ ਸ਼ੇਡ ਦੇ ਵਿੱਚ। ਲਓ ਜੀ, ਫਰੋਜ਼ੀ ਦੇ ਵਿੱਚ ਆ ਗਿਆ, ਬਰੀਕ ਬੂਟੀ ਦੇ ਵਿੱਚ।
3 ਮੀਟਰ ਦਾ ਮੈਰੂਨ ਸ਼ੇਡ ਦੇ ਵਿੱਚ ਆ ਗਿਆ, ਲੈਮਨ ਯੈਲੋ ਜਿਹਾ ਆ ਗਿਆ 3 ਮੀਟਰ ਦੇ ਵਿੱਚ, 330 ਦੇ ਵਿੱਚ ਆ ਗਿਆ ਜੀ ਤੇ 3 ਮੀਟਰ ਦੇ ਵਿੱਚ ਆ ਗਿਆ। ਇਹ ਸਾਰੇ ਸੂਟ ਆਪਣੇ ਕੋਲ ਅਵੇਲੇਬਲ ਹੈਗੇ ਨੇ ਜੀ। ਜਿਹੜਾ ਕਲਰ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਆਪਣਾ ਨੰਬਰ ਹੈ 9253115036। Thank you ਜੀ।